ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ। ਅੱਜ ਫਿਰ ਤੋਂ ਆਏ ਹਾਂ ਤੁਹਾਡੇ ਲਈ ਇੱਕ ਨਵੀਂ ਪੋਇਮ ਲੈ ਕੇ, Amma Di Viraani Part 2। ਪਿਛਲੀ ਵੀਡੀਓ 'ਚ ਤੁਸੀਂ ਦੇਖਿਆ ਕਿ ਜੋ ਉਹਦਾ ਪੁੱਤ ਹੈ ਉਹ ਘਰ ਛੱਡ ਕੇ ਚਲਾ ਜਾਂਦਾ, ਪਰ ਇਸ ਵੀਡੀਓ ਦੇ ਵਿੱਚ ਉਹ ਕਹਾਣੀ ਥੋੜ੍ਹੀ ਜਿਹੀ ਅੱਗੇ ਤੋਂ ਸ਼ੁਰੂ ਕਰਦੀ ਹੈ ਕਿ ਹੋਇਆ ਕੀ ਸੀ। ਘਰ ਦਾ ਕਲੇਸ਼ ਹੁੰਦਾ ਚਾਰ ਦੀਵਾਰੀ ਚੰਗਾ, ਆਪਸ 'ਚ ਬੈਠ ਕੇ ਗਿਲੇ ਸ਼ਿਕਵੇ ਮਿਟਾਉਣਾ ਹੁੰਦਾ ਹਰ ਵਾਰੀ ਚੰਗਾ। ਪਰ ਸਾਡਾ ਕਲੇਸ਼ ਤਾਂ ਸੱਥਾਂ ਪੰਚਾਇਤਾਂ 'ਚ ਜਾ ਪਹੁੰਚਿਆ ਤੇ ਸਰਪੰਚ ਨੇ ਵੀ ਭਾਂਡੇ ਵੰਡ ਛੱਡੇ, ਨਾ ਆਓ ਤਾਓ ਸੋਚਿਆ। ਦੇਖਦੇ ਹੀ ਦੇਖਦੇ ਸਰਪੰਚ ਦੀ ਖਿੱਚੀ ਲਕੀਰ ਡੂੰਘੀ ਖਾਈ ਬਣ ਗਈ। ਫਿਰ ਮਾੜੇ ਟਾਈਮ ਨੂੰ ਇਹਦਾ ਪਿਓ ਗੁਜ਼ਰ ਗਿਆ ਤੇ ਮੈਂ ਹੋਰ ਵੀ ਬੇਸਹਾਈ ਬਣ ਗਈ। ਇੱਕ ਦਿਨ ਮੇਰੇ ਪੁੱਤ ਤੋਂ ਮੇਰੇ ਨਾਲ ਇੱਕ ਛੱਤ ਥੱਲੇ ਰਹਿਣਾ ਵੀ ਨਾ ਹੋ ਪਾਇਆ। ਉਹਨੇ ਸਵੇਰੇ ਉੱਠ ਕੇ ਇੱਕ ਫਤਵਾ ਸੁਣਾਇਆ, ਅੰਮੀ ਹੁਣ ਤੱਕ ਦੀ ਕਮਾਈ ਜੋੜ ਕੇ ਮੈਂ ਇੱਕ ਘਰ ਬਣਾਇਆ। ਮੈਂ ਹੁਣ ਉੱਥੇ ਜਾਣ ਲੱਗਾ, ਜੇ ਕਿਸੇ ਚੀਜ਼ ਦੀ ਲੋੜ ਹੋਈ ਤਾਂ ਫੋਨ ਕਰ ਦੀਂ, ਮੈਂ ਤੇਰੀ ਨੂੰਹ ਨੂੰ ਵੀ ਨਾਲ ਲਿਜਾਣ ਲੱਗਾ। ਹੁਣ ਨਾ ਕਦੇ ਉਹ ਆਇਆ ਤੇ ਨਾ ਹੀ ਮੈਂ ਕਦੇ ਉਹਦੇ ਨੰਬਰ 'ਤੇ ਫੋਨ ਮਿਲਾਇਆ। ਮੈਂ ਨਹੀਂ ਕਹਿੰਦੀ ਕਿ ਮੇਰੇ ਨਾਲ ਕੁਝ ਅਲੱਗ ਹੋਇਆ, ਇਹ ਤਾਂ ਦੁਨੀਆ ਨਾਲ ਹੁੰਦੀ ਆਈ ਆ। ਪੀੜ੍ਹੀ ਦਰ ਪੀੜ੍ਹੀ ਸਾਡੇ ਵੀ ਇਹੀ ਰੀਤ ਚੱਲਦੀ ਆਈ ਆ। ਕੁਝ ਉਹ ਘਰ ਬਣਾਉਣ ਵਿੱਚ ਹਾਰ ਗਏ ਤੇ ਕੋਈ ਕਮੀ ਮੇਥੋਂ ਵੀ ਰਹੀ ਹੋਣੀ ਹੈ। ਕੁਝ ਮੇਰਾ ਅੰਦਰ ਉਹ ਮਾਰ ਗਏ ਤੇ ਮਾੜੀ ਚੰਗੀ ਤਾਂ ਕਦੇ ਮੈਂ ਵੀ ਕਹੀ ਹੋਣੀ ਹੈ। ਜਵਾਨੀ ਪੈਰੇ ਬੁਢਾਪਾ ਸਾਨੂੰ ਵੀ ਕਿੱਥੇ ਚੇਤੇ ਸੀ। ਬਸ ਹੁਣ ਉਹਨਾਂ ਹੀ ਬੀਜਾਂ ਦੀ ਫਸਲ ਵੱਢ ਰਹੀ ਹਾਂ, ਆਪਣੇ ਹੱਥੀਂ ਜੋ ਪੈਦਾ ਕੀਤੇ ਸੀ। ਫਿਰ ਕੀ ਹੋਇਆ ਜੇ ਮੇਰੇ ਨਾਲ ਗਲਤ ਹੋਇਆ, ਮੈਂ ਵੀ ਕਦੇ ਕਿਸੇ ਨਾਲ ਕੀਤਾ ਸੀ। ਜੋ ਅੱਜ ਮੈਨੂੰ ਤਿਣਕਾ ਤਿਣਕਾ ਕਰ ਮਾਰ ਰਿਹਾ ਏ, ਉਹ ਜ਼ਹਿਰ ਦਾ ਘੁੱਟ ਕਦੇ ਮੇਰੀ ਸੱਸ ਨੇ ਵੀ ਪੀਤਾ ਸੀ। ਸਮੇਂ ਦੇ ਇਸ ਪਈ ਇਸ ਮਾਰ ਨਾਲ ਮੈਂ ਹੋ ਗਈ ਪੂਰੀ ਚਕਨਾਚੂਰ। ਪਰ ਕਹਿੰਦੇ ਆ ਨਾ ਕਿ ਕਰਮੀ ਆਪੋ ਆਪਣੀ, ਕਿ ਨੇੜੇ ਕਿ ਦੂਰ। ਬਸ ਹੁਣ ਮੇਰਾ ਪੁੱਤ ਇਹ ਰੀਤ ਤੋੜ ਦੇਵੇ, ਕਿਤੇ ਮੇਰੇ ਚੱਕਰਾਂ 'ਚ ਉਹ ਆਪਣਾ ਬੁਢਾਪਾ ਵੀ ਨਾ ਰੋਲ ਲਵੇ। ਬਾਕੀ ਉਹ ਜਿੱਥੇ ਵੀ ਹੈ ਖੁਸ਼ ਰਹੇ, ਆਬਾਦ ਰਹੇ, ਰਹਿੰਦੀ ਦੁਨੀਆ ਤੱਕ ਮੇਰੀ ਇਹੋ ਇੱਕ ਫਰਿਆਦ ਰਹੇ, ਮੇਰੀ ਇਹੋ ਇੱਕ ਫਰਿਆਦ ਰਹੇ। ਧੰਨਵਾਦ।